ਸਤਿ ਸ਼੍ਰੀ ਅਕਾਲ ਜੀ, ਨਿਊ ਲਾਈਫ ਹਰਬਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਮੇਰੇ ਨਾਲ ਇੱਕ ਵਾਰ ਫੇਰ ਰਵਿੰਦਰ ਸਿੰਘ ਜੀ ਨੇ ਤੇ ਅਸੀਂ ਅੱਜ ਗੱਲ ਕਰਾਂਗੇ ਖਾਰੇ ਸੋਡੇ ਨਾਲ ਅਲੱਗ-ਅਲੱਗ ਰੋਗਾਂ ਦੇ ਇਲਾਜ ਬਾਰੇ। ਖਾਰਾ ਸੋਡਾ ਅਕਸਰ ਇੱਕ ਦਿਮਾਗ ਦੇ ਵਿੱਚ ਲੋਕਾਂ ਦੇ ਹੁੰਦਾ ਵੀ ਖਾਰਾ ਸੋਡਾ ਪੀਓ ਤੇ ਕਿਡਨੀ ਦੀਆਂ ਪਥਰੀਆਂ ਨਿਕਲ ਜਾਂਦੀਆਂ ਨੇ। ਖਾਰੇ ਸੋਡੇ ਬਾਰੇ ਕਿਹਾ ਜਾਂਦਾ ਵੀ ਖਾਰਾ ਸੋਡਾ ਪੀਓ ਤੇ ਹਜ਼ਮ ਹੋ ਜਾਂਦੀ ਹੈ ਚੀਜ਼, ਬੰਦਾ ਹਜ਼ਮ ਜਿਹੜਾ ਉਹਦੇ ਨਾਲ ਹਜ਼ਮ ਹਾਜ਼ਮਾ ਠੀਕ ਹੋ ਜਾਂਦਾ। ਕੀ ਇਹਦੇ ਪਿੱਛੇ ਦੀਆਂ ਸੱਚਾਈਆਂ ਨੇ, ਕਿਹੜੇ-ਕਿਹੜੇ ਰੋਗ ਇਹਦੇ ਨਾਲ ਠੀਕ ਹੁੰਦੇ ਨੇ, ਕਿਹੜੇ ਰੋਗਾਂ ਰੋਗੀਆਂ ਨੂੰ ਲੈਣਾ ਚਾਹੀਦਾ ਤੇ ਕਿਹੜੇ ਬੰਦਿਆਂ ਨੂੰ ਨਹੀਂ ਲੈਣਾ ਚਾਹੀਦਾ, ਆਪਾਂ ਰਵਿੰਦਰ ਸਿੰਘ ਜੀ ਤੋਂ ਜਾਣਦੇ ਹਾਂ। ਰਵਿੰਦਰ ਜੀ, ਤੁਹਾਡਾ ਨਿਊ ਲਾਈਫ ਹਰਬਲ ਤੇ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ ਮੇਰੇ ਦਰਸ਼ਕਾਂ ਵੱਲੋਂ ਵੀ।
ਜੀ
ਰਵਿੰਦਰ ਜੀ, ਖਾਰਾ ਸੋਡਾ ਅਹ ਇੱਕ ਬੇਸਿਕਲੀ ਕਾਰਬਨ ਜਿਹੜਾ ਅਹ ਆਪਣਾ carbonated water ਹੈਗਾ, ਇਹ ਪਾਣੀ ਹੈਗਾ, ਕਾਰ ਵਿੱਚ ਕਾਰਬਨ ਹੁੰਦੀ ਹੈ। ਇਸ ਤੋਂ ਇਲਾਵਾ ਤੁਸੀਂ ਇਹਦੇ ਬਾਰੇ ਕੀ ਜਾਣਕਾਰੀ ਦਿਓਗੇ?
ਕੁਲਵੰਤ ਜੀ, ਸਿੰਪਲ ਜਿਹੀ ਗੱਲ ਹੈ, ਪਾਣੀ ਦੇ ਵਿੱਚ ਕਾਰਬਨ ਡਾਈਆਕਸਾਈਡ ਕੰਪਰੈਸ ਕਰਕੇ ਪਾਈ ਹੋਈ ਹੈ, carbonated water ਕਹਿੰਦੇ ਆ ਇਹਨੂੰ, sparkling water ਕਹਿੰਦੇ ਆ ਇਹਨੂੰ, ਇਹਨੂੰ ਆਪਣੇ ਕਲੱਬ ਸੋਡਾ ਜਾਂ soda water ਵੀ ਕਹਿ ਦਿੰਦੇ ਆ ਜਾਂ ਖਾਰਾ ਸੋਡਾ ਕਹਿ ਦਿੰਦੇ ਆ, ਜਦ ਕਿ ਖਾਰਾ ਹੁੰਦਾ ਨਹੀਂ ਹੈ। ਖਾਰੇ ਦਾ ਮਤਲਬ ਤਾਂ ਹੁੰਦਾ ਪਾਣੀ ਨੂਨ ਹੋਵੇ, ਇਹ ਖਾਰਾ ਨਹੀਂ ਹੈ, ਨਾਰਮਲ ਪਾਣੀ 'ਚ ਕਾਰਬੋਨੇਸ਼ਨ ਕਰੀ ਹੋਈ ਹੈ। ਕੁਲਵੰਤ ਜੀ ਦੇ ਬੜੇ ਇੰਟਰਸਟਿੰਗ ਫਾਇਦੇ ਨੇ। ਕੁਝ ਲੋਕ ਜਦੋਂ ਗਲਤ ਖਾ ਲੈਂਦੇ ਆ ਤੇ ਉਹ ਕਹਿੰਦੇ ਕੋਲਡ ਡਰਿੰਕ ਪਿਲਾਓ, ਉਹਨਾਂ ਨੂੰ ਕੋਲਡ ਡਰਿੰਕ ਨਹੀਂ ਠੀਕ ਕਰਦਾ, ਬੜੀ ਐਫਰਵੈਸੈਂਟ ਹੈ ਨਾ ਜਿਹੜੀ, ਇਹਦੇ ਚ ਗੈਸ ਹੈ, ਗੈਸ ਨਾ ਜਿਹੜੀ ਕਾਰਬੋਨੇਸ਼ਨ ਤੇਲ ਨੂੰ ਤੋੜਨ ਚ ਮਦਦ ਕਰ ਦਿੰਦੀ ਹੈ ਅੰਦਰ। ਉਹ ਐਂ ਲੱਗਦਾ ਕਿ ਵੀ ਡਕਾਰ ਜਿਹਾ ਆ ਗਿਆ, ਉਹਦਾ ਫਸ ਜਾ ਗਿਆ ਸੀ ਤੇ ਗੱਲ ਬਣ ਗਈ।
ਹੂੰ
ਦੂਜੀ ਚੀਜ਼ ਜਿਹੜੀ ਚੀਜ਼ ਕੰਮ ਕਰਦੀ ਹੈ ਕੋਲਡ ਡਰਿੰਕਾਂ ਚ ਗਲਤੀ ਨਾਲ ਕੰਮ ਕਰ ਜਾਂਦੀ ਹੈ, ਉਹ ਖਾਰੇ ਸੋਡੇ ਚ ਵੀ ਹੈ, ਉਹ ਫਾਇਦੇਮੰਦ ਹੈ। ਜੇ ਤੁਸੀਂ carbonated water ਚ ਪੀਐਚ ਪਾ ਕੇ ਦੇਖੋਗੇ, ਹਲਕਾ ਜਿਹਾ ਐਸਿਡਿਕ ਹੈ। ਜਦੋਂ ਵੀ ਤੁਸੀਂ ਕੋਈ ਗਲਤ ਚੀਜ਼ ਜ਼ਿਆਦਾ ਖਾ ਲਈ, ਅਗਰ ਤੁਸੀਂ ਉੱਪਰ ਐਪਲ ਸਾਈਡਰ ਵਿਨੇਗਰ ਪੀ ਲਓ ਗਲਾਸ ਚ ਪਾ ਕੇ ਦੋ ਚਮਚ, ਉਹਨੂੰ ਨਾਲ ਦੀ ਨਾਲ ਹਾਜ਼ਮਾ ਸ਼ੁਰੂ ਹੋ ਜਾਂਦਾ। ਕਿਉਂਕਿ ਲੋਕਾਂ ਨੂੰ ਨੌਲੇਜ ਨਹੀਂ ਹੈ, ਉਹ ਕੋਲਡ ਡਰਿੰਕ ਪੀਂਦੇ ਆ ਜਾਂ ਕੁਝ ਲੋਕ ਖਾਰਾ ਪੀ ਲੈਂਦੇ ਆ। ਖਾਰਾ ਪੀ ਕੇ ਬੰਦਾ ਕਹਿੰਦਾ ਲੈ ਵੀ ਹਜ਼ਮ ਹੋ ਗਿਆ। ਉਹ ਹਜ਼ਮ ਕਿਉਂ ਹੋਇਆ? ਕਿਉਂਕਿ ਉਹਦੇ ਚ ਥੋੜਾ ਜਿਹਾ ਐਸਿਡਿਕ ਫੈਕਟਰ ਹੈ। ਚਲੋ ਜੀ, ਤੀਜੀ ਚੀਜ਼ ਜਿਹੜੀ ਬਹੁਤ ਇੰਪੋਰਟੈਂਟ ਹੈ, ਮੈਂ ਹਰ ਵਾਰੀ ਸਮਝਾਉਣਾ ਹੁੰਦਾ ਕਿ ਆਕਸੀਜਨ ਤੋਂ ਵੀ ਜ਼ਿਆਦਾ ਕਾਰਬਨ ਡਾਈਆਕਸਾਈਡ ਇੰਪੋਰਟੈਂਟ ਹੈ। ਆਕਸੀਜਨ ਨੂੰ ਸੈੱਲ 'ਚ ਧੱਕਣ ਵਾਲੀ ਕਾਰਬਨ ਡਾਈਆਕਸਾਈਡ ਹੈ। ਬੜੀ ਵਾਰੀ ਹੁੰਦਾ ਮੈਂ ਬਹੁਤ ਪੀਂਦਾ, ਮੈਨੂੰ ਲੋਕ ਜਿਹੜੇ ਘਰ ਆਉਂਦੇ ਉਹ ਕਹਿੰਦੇ ਇੰਨੀ ਬੋਤਲਾਂ ਖਾਰੇ ਦੀਆਂ, ਖਾਰਾ ਪੀਓ, ਨਾਲ ਦੀ ਨਾ ਇੱਕ ਤਾਂ ਮੈਂ ਲੱਗਦਾ ਕਿ ਯਾਰ ਆਹ ਕੀ ਹੋ ਗਿਆ, ਸਿਰ ਜਿਹਾ ਖੁੱਲ ਗਿਆ। ਉਹ ਸਿਰ ਨਹੀਂ ਖੁੱਲਦਾ, ਜਦ ਕਾਰਬਨ ਡਾਈਆਕਸਾਈਡ ਜਾਂਦੀ ਹੈ ਬਾਡੀ 'ਚ, ਉਹ ਆਕਸੀਜਨ ਨੂੰ ਸੈੱਲ 'ਚ ਪੁਸ਼ ਕਰ ਦਿੰਦੀ ਹੈ, ਉਹਦੇ ਨਾਲ ਨਾ ਤੁਹਾਡੀ ਬਲੱਡ ਆਕਸੀਜਨ ਵੱਧਦੀ ਹੈ। ਦੇਖੋ ਨੁਕਸਾਨ ਜ਼ੀਰੋ ਹੈ, ਕਾਰਬਨ ਡਾਈਆਕਸਾਈਡ ਪੀਤੀ, ਡਕਾਰ ਜਾਏ ਬਾਹਰ ਨਿਕਲ ਗਈ। ਹਾਂ, ਨੁਕਸਾਨ ਐ ਹੋ ਸਕਦਾ ਕਿਉਂਕਿ ਪਲਾਸਟਿਕ ਦੀ ਬੋਤਲਾਂ 'ਚ ਟਰਾਂਸਪੋਰਟ ਹੁੰਦਾ ਤੇ ਧੁੱਪੇ ਪਿਆ ਰਹਿੰਦਾ, ਉਹਦੇ ਨਾਲ ਮਾਈਕਰੋ ਪਲਾਸਟਿਕਸ ਬੋਤਲ 'ਚ ਆ ਜਾਂਦੇ ਆ, ਉਹ ਇੱਕ ਨੁਕਸਾਨ ਦਾ ਫੈਕਟਰ ਹੈ। ਉਹਨੂੰ ਓਵਰਕਮ ਕਰਨ ਦਾ ਤਰੀਕਾ, ਇੱਕ ਮਸ਼ੀਨ ਆਉਂਦੀ ਹੈ ਸਿਲੰਡਰ ਵਾਲੀ ਬੜੀ ਸੋਹਣੀ, ਉਸ ਤੁਸੀਂ ਕੱਚ ਦੀ ਬੋਤਲ ਆਪਣੀ ਘਰ 'ਚ ਆਪ ਖਾਰਾ ਸੋਡਾ ਬਣਾ ਸਕਦੇ ਹੋ। ਇਹਦੇ ਬੈਨੀਫਿਟ ਬਹੁਤ ਹੀ ਵਧੀਆ ਨੇ। ਜਿਹੜਾ ਮੈਨੂੰ ਆਕਸੀਜਨ ਵਾਲਾ ਬੈਨੀਫਿਟ ਹੈ ਨਾ ਕੱਲਾ ਕੁਲਵੰਤ ਜੀ, ਕਿ ਇਹ ਕਾਰਬਨ ਡਾਈਆਕਸਾਈਡ ਨੂੰ ਕਾਰਬਨ ਡਾਈਆਕਸਾਈਡ ਆਕਸੀਜਨ ਨੂੰ ਸੈੱਲ 'ਚ ਭੇਜਦੀ ਹੈ। ਆਪਣੀ ਬਾਡੀ 'ਚ ਆਕਸੀਜਨ ਕੱਲੀ ਵਧੀ ਹੋਈ ਵੀ ਚੰਗੀ ਨਹੀਂ ਹੁੰਦੀ। ਆਪਾਂ ਆਕਸੀਜਨ ਲੈਂਦੇ ਹਾਂ, ਕਾਰਬਨ ਡਾਈਆਕਸਾਈਡ ਕੱਢ ਦਿੰਦੇ ਹਾਂ। ਤਾਂ ਜਦੋਂ ਕਾਰਬਨ ਡਾਈਆਕਸਾਈਡ ਐਨਫ ਹੁੰਦੀ ਹੈ ਤਾਂ ਆਕਸੀਜਨ ਸੈੱਲ 'ਚ ਜਾਂਦੀ ਹੈ। ਤਾਂ ਕਈ ਲੋਕਾਂ ਨੂੰ ਜਿਨ੍ਹਾਂ ਨੂੰ ਸਾਹ ਨਹੀਂ ਆਉਂਦਾ, ਹੱਸ ਜਿਹਾ ਰਿਹਾ ਹੁੰਦਾ, ਡਕਾਰ ਫਸਿਆ ਹੁੰਦਾ, ਜਾਂ ਕਈਆਂ ਨੂੰ ਕਹਿੰਦੇ ਮੈਂ ਖਾਣਾ ਖਾ ਲਿਆ ਹੁਣ ਅਫਰਿਆ, ਉਹਨਾਂ ਨੂੰ ਖਾਰਾ ਸੋਡਾ ਪਿਲਾ ਦਿਓ। ਕਹਿੰਦੇ ਵਾਹ। ਅਸੀਂ ਕੁਲਵੰਤ ਜੀ ਐਕਸਪੈਰੀਮੈਂਟ ਕਰਦੇ ਹੁੰਦੇ ਸੀ। ਅਸੀਂ ਜਦੋਂ ਸਾਈਕਲਿੰਗ ਬਹੁਤ ਕਰਦੇ ਹਾਂ ਤਾਂ ਮੈਂ ਖਾਰਾ ਸੋਡਾ ਜਿੱਥੇ ਅਸੀਂ ਖੜਨਾ, ਮੇਰਾ ਆਮ ਜਿਹਾ ਰੂਲ ਸੀ, ਜਿੱਥੇ ਵੀ ਰੁਕਣਾ ਕਾਲਾ ਨਮਕ, ਨਿੰਬੂ, ਖਾਰਾ ਸੋਡਾ, ਇੱਕ ਬੋਤਲ ਪੂਰੀ, ਮੈਂ ਪਤਾ ਵੀ ਨਹੀਂ ਲੱਗਣਾ ਕਿੱਥੇ ਗਈ। ਇਹ ਪਹਿਲੀ ਚੀਜ਼ ਭੁੱਖ ਮਾਰਦਾ। ਸਮਹਾਉ ਇਹ ਪੀ ਲਓ, ਤੁਹਾਨੂੰ ਐ ਲੱਗਦਾ ਮੈਂ ਰੱਜ ਜਿਹਾ ਆ ਗਿਆ, ਪਤਾ ਨਹੀਂ ਕਿਉਂ, ਜਦ ਕਿ ਹੈ ਪਾਣੀ। ਭੁੱਖ ਮਾਰਨ ਦਾ ਫਾਇਦਾ ਕੀ ਹੈ? ਇਹ ਫਾਸਟਿੰਗ ਚ ਪੀਣ ਦਾ ਬਹੁਤ ਫਾਇਦਾ। ਦੂਜੀ ਚੀਜ਼ ਹੈ, ਇਹਦੇ ਨਾਲ ਨਾ ਮੱਲੋ ਮੱਲੀ ਬੰਦਾ ਨਿੰਬੂ ਪੀ ਜਾਂਦਾ, ਟੇਸਟੀ ਬਹੁਤ ਲੱਗਦਾ, ਚੀਨੀ ਦੀ ਕੋਈ ਲੋੜ ਨਹੀਂ ਹੈ। ਕੱਲਾ ਨਿੰਬੂ, ਨਮਕ ਤੇ ਖਾਰਾ ਸੋਡਾ। ਮੇਰੇ ਸਾਡੀ ਲਾਈਨ ਚ ਅਸੀਂ ਇਹਨੂੰ ਪਲੇਜ਼ਰ ਡਰਿੰਕ ਕਹਿੰਦੇ ਆ ਕਿ ਜਦ ਦਿਲ ਕਰੇ ਨਾ ਕੋਈ ਬਈ ਚੀਜ਼ ਕਰਨ ਦਾ, ਬਸ ਆ ਬਣਾ ਕੇ ਪੀ ਲਿਆ, ਨਜ਼ਾਰਾ ਵੀ ਆ ਗਿਆ, ਜ਼ੀਰੋ ਸਾਈਡ ਇਫੈਕਟ। ਕਿਉਂਕਿ ਨਿੰਬੂ ਪੀ ਲਿਆ ਕਾਰਬਨ ਡਾਈਆਕਸਾਈਡ ਦੇ ਨਾਲ, ਉਹ ਨਿੰਬੂ ਤੁਹਾਨੂੰ ਥੰਧਿਆਈ ਮਾਰਨ 'ਚ ਹੈਲਪ ਕਰਦਾ, ਕਿਉਂਕਿ ਨਮਕ ਲੈ ਲਿਆ, ਇਲੈਕਟ੍ਰੋਲਾਈਟਸ ਪੂਰੇ ਹੋ ਗਏ। ਗਰਮੀਆਂ 'ਚ ਤਾਂ ਇਹ ਬੈਸਟ ਡਰਿੰਕ ਹੈ ਜੀ ਇਹ। ਨਿੰਬੂ ਨੇ ਵਿਟਾਮਿਨ ਸੀ, ਪੋਟਾਸ਼ੀਅਮ ਲਿਆਤਾ ਹੈ ਨਾ, ਤੇ ਨਮਕ ਨੇ ਸਾਰੇ ਇਲੈਕਟ੍ਰੋਲਾਈਟਸ। ਜਿਹੜੇ ਲੋਕੀ ਮਹਿੰਗੇ ਮਹਿੰਗੇ ਇਲੈਕਟ੍ਰੋਲਾਈਟਸ ਦੀ ਗੋਲੀਆਂ ਖਰੀਦ ਕੇ ਲੈਂਦੇ, ਮੈਂ ਕਹਿੰਦਾ ਲੈ ਵੀਹ ਪੱਚੀ ਰੁਪਏ ਦਾ ਖਾਰਾ ਨਹੀਂ, ਇੱਕ ਰੁਪਏ ਦਾ ਦੋ, ਪੰਜ ਰੁਪਏ ਦਾ ਨਿੰਬੂ ਹੈ, ਨਮਕ ਤਾਂ ਆਲਮੋਸਟ ਵੀਹ ਵਰਗਾ ਹੈ। ਦੋ ਨਿੰਬੂ ਨਿਚੋੜੇ ਇੱਕ ਵੱਡੇ ਗਲਾਸ 'ਚ, ਵਿੱਚ ਪਾਇਆ ਤਿੰਨ ਚਾਰ ਚੁਟਕੀਆਂ ਨੂਣ, ਨਮਕ, ਉੱਪਰ ਪਾਇਆ ਖਾਰਾ ਸੋਡਾ ਤੇ ਪੀ ਗਏ। ਬਹੁਤ ਜ਼ਿਆਦਾ ਹੈਲਪਫੁਲ ਹੈ, ਭੁੱਖ ਮਾਰਦਾ, ਡਾਈਜੈਸ਼ਨ ਵਧਾਉਂਦਾ, ਆਕਸੀਜਨ ਵਧਾਉਂਦਾ, ਐ ਲੱਗਦਾ ਦਿਮਾਗ ਖੁੱਲ ਗਿਆ ਹੈ ਨਾ। ਨਿੰਬੂ ਵਿੱਚ ਪਾ ਲਿਆ, ਥੰਧਿਆਈ ਮਾਰ ਰਿਹਾ, ਅੰਦਰੋਂ ਫੈਟ ਘਟਦਾ। ਤੇ ਆਪਾਂ ਨੂੰ ਕਿਉਂਕਿ ਪੀਐਚ ਥੋੜੀ ਨੈਗੇਟਿਵ ਹੈ, ਇਹ ਢਿੱਡ ਦੇ ਐਸਿਡ ਨੂੰ ਘਟਾਉਂਦਾ ਨਹੀਂ, ਕੱਲਾ ਪਾਣੀ ਤੁਹਾਡੇ ਢਿੱਡ ਦੇ ਐਸਿਡ ਨੂੰ ਡਾਇਲਿਊਟ ਕਰ ਦਿੰਦਾ। ਖਾਰਾ ਸੋਡਾ ਨਾਰਮਲ ਪਾਣੀ ਨਾਲੋਂ ਇਸ ਮਾਮਲੇ 'ਚ ਵਧੀਆ। ਮੈਂ ਤਾਂ ਲੋਕਾਂ ਨੂੰ ਕਹਿੰਦੇ ਨਹੀਂ ਨਾਰਮਲ ਪਾਣੀ, ਮੈਂ ਤਾਂ ਕਹਿੰਦਾ ਹਮੇਸ਼ਾ ਥੋੜਾ ਨਿੰਬੂ ਦਾ ਰਸ ਚਾਹੇ ਵਿੱਚ ਐਪਲ ਸਾਈਡਰ ਜਾਂ ਲੂਣ ਪਾ ਕੇ ਲਓ, ਕਿਉਂਕਿ ਫੋਕਾ ਪਾਣੀ ਚੰਗਾ ਨਹੀਂ ਹੈ ਜਿਹੜਾ ਫਿਲਟਰ ਦਾ ਪਾਣੀ ਹੈ। ਅਗਰ ਤੁਸੀਂ ਸਿੰਪਲ ਜੀ ਗੱਲ ਦੇਖੋ, ਤੁਸੀਂ ਵੱਧ ਖਾ ਲਿਆ ਕਿਸੇ ਗਲਤੀ ਨਾਲ ਹੈ ਨਾ, ਜੇ ਕੋਲਡ ਡਰਿੰਕ ਦਾ ਦਿਲ ਕਰਦਾ ਨਾ, ਉਸ ਵਕਤ ਕੋਲਡ ਡਰਿੰਕ ਦੀ ਜਗ੍ਹਾ ਤੇ ਤੁਸੀਂ ਖਾਰੇ ਸੋਡੇ 'ਚ ਨਿੰਬੂ ਜਾਂ ਨਮਕ ਪਾ ਕੇ ਪੀ ਜਾਓ, ਤੁਹਾਨੂੰ ਦਸ ਗੁਣਾ ਜ਼ਿਆਦਾ ਬੈਨੀਫਿਟ ਜ਼ੀਰੋ ਸਾਈਡ ਇਫੈਕਟ ਨਾਲ ਮਿਲਦਾ ਹੈ। ਤਾਂ ਇਹਦੇ ਉੱਪਰ ਬੜੀ ਸੋਹਣੀ ਰਿਸਰਚਾਂ ਨੇ ਕਿ ਕਾਰਬੋਨੇਸ਼ਨ ਕਿਵੇਂ ਹੈਲਪ ਕਰਦੀ ਹੈ। ਕਈ ਲੋਕ ਜਾਣ ਕੇ ਬਹੁਤ ਹਾਈ ਹਾਈਟ ਤੇ ਜਾ ਕੇ ਐਕਸਰਸਾਈਜ਼ ਕਰਦੇ ਆ, ਉੱਥੇ ਆਕਸੀਜਨ ਪਤਲੀ ਹੋ ਜਾਂਦੀ ਹੈ, ਘਟ ਜਾਂਦੀ ਹੈ, ਕਾਰਬਨ ਡਾਈਆਕਸਾਈਡ ਜ਼ਿਆਦਾ ਹੁੰਦੀ ਹੈ। ਕਾਰਬਨ ਡਾਈਆਕਸਾਈਡ ਆਪਾਂ ਨੂੰ ਮਜ਼ਬੂਤ ਕਰਦੀ ਹੈ, ਜਿੰਨੀ ਵੀ ਟਫ ਕੰਡੀਸ਼ਨਸ ਹੈ ਉਹ ਤੁਹਾਨੂੰ ਮਜ਼ਬੂਤ ਕਰਦੀ ਹੈ। ਤਾਂ ਅਗਰ ਤੁਸੀਂ ਆਪਣੀ ਬਾਡੀ ਨੂੰ ਡਿਪਰਾਈਵ ਕਰਦੇ ਹੋ ਆਕਸੀਜਨ ਨਾਲ, ਆਕਸੀਜਨ ਤੋਂ, ਤੁਹਾਡੀ ਬਾਡੀ 'ਚ ਉਹ ਸਟਰੋਂਗ ਸਟਰੈਂਥ ਆਉਂਦੀ ਹੈ। ਤਾਂ ਇਹ ਇੱਕ ਤਰ੍ਹਾਂ ਆਰਟੀਫੀਸ਼ੀਅਲੀ ਹੈ, ਕੋਈ ਕਾਰਬੋਨੇਟਡ ਹੈ, ਮਗਰ ਤੁਹਾਡੀ ਬਾਡੀ 'ਚ ਕਾਰਬਨ ਡਾਈਆਕਸਾਈਡ ਤੇ ਗਈ, ਉਹਨੇ ਗਈ, ਉਹਨੇ ਔਕਸੀਜਨ ਦੀ ਕੁਆਂਟੀਟੀ ਜਾਂ ਉਹਦੀ ਸੈਚੂਰੇਸ਼ਨ ਵਧਾਤੀ, ਤੁਹਾਨੂੰ ਮੈਂਟਲੀ ਇੱਕਦਮ ਐਂ ਲੱਗਦਾ ਯਾਰ ਆਹ ਕੀ ਹੋਇਆ, you know ਇੱਕਦਮ ਅਵੇਕ ਜਿਹਾ ਫੀਲ ਹੁੰਦਾ। ਤਾਂ ਇਹ ਬਹੁਤ ਹੈਲਪਫੁਲ ਹੈ, ਬਹੁਤ ਵਧੀਆ। ਬਸ ਜਿਵੇਂ ਕਿਹਾ ਕਿ ਅਗਰ ਇਹ ਪਲਾਸਟਿਕ ਦੀ ਬੋਤਲ 'ਚ ਹੈ ਤਾਂ ਇਹ ਨਹੀਂ ਹੈ ਕਿ ਚਾਰ ਬੋਤਲਾਂ ਡੇਲੀ ਪੀਣ ਲੱਗੇ, ਇਹ ਗਲਤ ਹੋ ਜਾਊਗਾ ਕਿਉਂਕਿ ਉਸ 'ਚ ਮਾਈਕਰੋ ਪਲਾਸਟਿਕਸ ਹੈ। ਤੇ ਕੋਸ਼ਿਸ਼ ਹੋਵੇ ਇਹਨੂੰ ਧੁੱਪੇ ਨਾ ਰੱਖਿਆ ਜਾਏ, ਕਿਉਂਕਿ ਉਹ ਪਲਾਸਟਿਕ ਦੀ ਬੋਤਲ 'ਚ ਅਗਰ ਧੁੱਪ ਲੱਗੇਗੀ ਉਹ ਗਰਮ ਹੋਏਗਾ, ਉਹਦੇ 'ਚ ਮਾਈਕਰੋ ਪਲਾਸਟਿਕਸ ਤੇ ਪਲਾਸਟਿਕ ਦਾ ਆਇਲ ਵੀ ਆ ਜਾਂਦਾ। ਅਗਰ ਤੁਸੀਂ ਆਪ ਜਾਂ ਕੱਚ ਦੀ ਬੋਤਲ 'ਚ ਲੈ ਸਕਦੇ ਹੋ ਉਹ ਬੈਸਟ ਹੋਏਗਾ, ਹੈ ਨਾ। ਬਟ ਇੱਕ ਅੱਧੀ ਬੋਤਲ ਅਗਰ ਬੰਦਾ, ਜਿਵੇਂ ਕਹਿੰਦਾ ਮੈਂ ਢਾਈ ਤਿੰਨ ਸੌ ਐਮ ਐਲ ਵਾਲੀ ਬੋਤਲ ਹੈ ਨਾ, ਇੱਕ ਬੰਦਾ ਇੱਕ ਦਿਨ 'ਚ ਪੀ ਜੇ ਬਹੁਤ ਹੈ, ਇਹ ਰਿਕਮੈਂਡਡ ਡੋਸੇਜ। ਕੁਲਵੰਤ ਜੀ, ਇਸ 'ਚ ਕਈ ਵਾਰੀ ਕਹਿੰਦੇ ਲੋਕ ਕਿ ਇਹਦੇ ਨਾਲ ਪਥਰੀ ਚਲੀ ਗਈ। ਪਥਰੀ ਇਹਦੇ ਨਾਲ ਨਹੀਂ ਜਾਂਦੀ, ਪਥਰੀ ਯੂਰੀਨੇਸ਼ਨ ਨਾਲ ਜਾਂਦੀ ਹੈ। ਹਾਂ, ਅਗਰ ਇਹਦੇ ਨਿੰਬੂ ਪਾ ਲਓਗੇ ਜਾਂ ਇਹਦੇ 'ਚ ਪੋਟਾਸੀਅਮ ਸਿਟਰੇਟ ਪਾ ਕੇ ਪੀ ਲਓ, ਫਿਰ ਪਥਰੀ ਜਾਣ ਦੇ ਚਾਂਸਸ ਵੱਧ ਜਾਣਗੇ। ਪਥਰੀ ਜਾਂਦੀ ਹੈ ਜਦ ਤੁਹਾਨੂੰ ਫ੍ਰੀਕੁਐਂਟ ਯੂਰੀਨੇਸ਼ਨ ਆਉਂਦੀ ਹੈ। ਕਈ ਲੋਕ ਇਹ ਵੀ ਹਾਸੇ ਦੀ ਗੱਲ ਹੈ ਕਿ ਬੀਅਰ ਪੀਣ ਨਾਲ ਕਹਿੰਦੇ ਪਥਰੀ ਨਿਕਲ ਗਈ। ਮੈਂ ਕਿਹਾ ਬੀਅਰ ਪੀਣ ਨਾਲ ਪਥਰੀ ਨਿਕਲੀ, ਉਹਦਾ ਮੱਲੋ ਮੱਲੀ ਬੰਦਾ ਇੱਕ ਗਲਾਸ ਪੀਂਦਾ ਆ, ਬੀਅਰ ਵਾਲੇ ਇੱਕ ਬੋਤਲ ਕਿੱਡੀ ਬੜੀ ਖਾਸੀ ਸਾਢੇ ਸੱਤ ਸੌ ਐਮ ਐਲ ਦੀ ਤਾਂ ਇੱਕ ਬੋਤਲ ਹੁੰਦੀ ਹੈ, ਉਹ ਪੀ ਤਿੰਨ ਜਾਂਦੇ ਆ, ਤੇ ਉਸ ਕਰਕੇ ਪਿਸ਼ਾਬ ਬਹੁਤ ਆ ਜਾਂਦਾ।
ਹੂੰ ਹੂੰ
ਤਾਂ ਯੂਰੀਨੇਸ਼ਨ ਵਧਾਉਣ ਲਈ ਪੋਟਾਸੀਅਮ ਸਿਟਰੇਟ ਹੈ, ਨਿੰਬੂ ਉਹਨੂੰ ਕੱਟਦਾ ਪਥਰੀ ਨੂੰ ਵਧੀਆ। ਤਾਂ ਆਪਾਂ ਖਾਰੇ ਸੋਡੇ 'ਚ ਅਗਰ ਨਿੰਬੂ ਨਮਕ ਪਾ ਕੇ ਲੈ ਲਈਏ ਜਾਂ ਪੋਟਾਸੀਅਮ ਪਾ ਕੇ ਲੈ ਲਈਏ, ਉਹ ਬਹੁਤ ਬੈਨੀਫੀਸ਼ੀਅਲ। ਹਾਈਡਰੇਸ਼ਨ 'ਚ ਬਹੁਤ ਵਧੀਆ ਚੀਜ਼ ਹੈ। ਜਿਹੜੇ ਲੋਕੀ ਐਕਸਰਸਾਈਜ਼ ਕਰਦੇ ਆ, ਜਿਹੜੇ ਲੋਕੀ ਗਰਮੀ ਤੋਂ ਤੰਗ ਨੇ, ਅਗਰ ਉਹ ਲੈ ਲੈਂਦੇ ਆ, ਕਿਉਂਕਿ ਇਹ ਸਵਾਦ ਹੁੰਦਾ, ਇਹ ਪੀਤਾ ਜਾਂਦਾ। ਇਹਦਾ ਦੇਖਿਓ ਤੁਸੀਂ ਤਾਂ ਜੀਭ ਤੇ ਨਾ ਟੇਸਟ ਤੇ ਬੜਾ ਸਵਾਦ ਹੁੰਦਾ ਹੈ, ਕਿਉਂਕਿ ਕਾਰਬੋਨੇਸ਼ਨ ਦਾ ਇੱਕ ਆਪਣੇ ਆਪ 'ਚ ਇਫੈਕਟ ਹੈ।
ਬਿਲਕੁਲ
ਤਾਂ ਬੰਦਾ ਜਿਹੜਾ ਅੱਧਾ ਗਲਾਸ ਪਾਣੀ ਪੀਣਾ ਸੀ ਉਹ ਡੇਢ ਦੋ ਪੀ ਜਾਂਦਾ ਗਰਮੀ 'ਚ। ਬਸ ਮੈਂ ਤਾਂ ਹਮੇਸ਼ਾ ਕਹੂੰਗਾ ਮਾੜਾ ਲੂਣ ਪਾ ਲਓ, ਗੈਸ ਦੀ ਹੋਰ ਵੀ ਵਧੀਆ ਉਬਾਲਾ ਮਾਰਦੀ ਹੈ, ਤੇ ਵਿੱਚ ਮਾੜਾ ਨਿੰਬੂ ਪਾ ਲਓ, ਤਾਂ ਉਹਦੇ ਨਾਲ ਬੈਨੀਫਿਟ ਬਹੁਤ ਨੇ ਕਿ ਤੁਹਾਨੂੰ ਰੱਜ ਜਾਂਦਾ। ਫਾਸਟਿੰਗ 'ਚ ਜੀ ਕੁਲਵੰਤ ਜੀ ਬੈਸਟ ਡਰਿੰਕ ਹੈ। ਜਿਹੜੇ ਲੋਕ ਫਾਸਟਿੰਗ ਕਰਦੇ ਨੇ ਓਕੇ ਨਾ, ਮੈਨੂੰ ਯਾਦ ਆ ਤੁਸੀਂ ਆਏ ਸੀ ਘਰੇ ਆਪਾਂ ਬਣਾਇਆ ਸੀ ਨਾ, ਆਪਾਂ ਨੇ, ਹਾਂ ਆਪਾਂ ਨੇ ਖਾਰਾ, ਨਿੰਬੂ, ਐਪਲ ਸਾਈਡਰ ਤੇ ਲੂਣ, ਆਹ ਚਾਰ ਚੀਜ਼ਾਂ ਪਾਈਆਂ ਸੀ।
ਬਿਲਕੁਲ ਆਪਾਂ ਨੇ ਬਣਾਇਆ ਸੀ।
ਐ ਲੱਗਦਾ ਵੀ ਬੀਅਰ ਵਰਗਾ ਟੇਸਟ ਹੈ, ਫਰਮੈਂਟਡ ਡਰਿੰਕ ਹੈ, ਜ਼ੀਰੋ ਸਾਈਡ ਇਫੈਕਟ ਹੈ।
ਹੂੰ
ਨਾਲੇ ਸਟ੍ਰਾਅ ਲਾ ਕੇ ਪੀਆ ਆਪਾਂ ਨੇ, ਐਨ ਪੂਰੇ ਜਿਵੇਂ ਕਹਿੰਦੇ ਫਾਈਵ ਸਟਾਰ ਵਾਲੇ ਨਜ਼ਾਰੇ। ਤਾਂ ਅੱਛੀ ਚੀਜ਼ ਹੈ ਜੀ, ਮੈਂ ਤਾਂ ਲੋਕਾਂ ਨੂੰ ਕਹਿੰਦਾ ਟਰਾਈ ਕਰਕੇ ਦੇਖੋ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ ਖਾਰੇ ਦਾ। The only side effect being ਕਿ ਕਈ ਵਾਰੀ ਜਿਹੜੀ ਬੋਤਲ 'ਚ ਟਰਾਂਸਪੋਰਟ ਹੁੰਦਾ, ਉਹ ਬੋਤਲ ਧੁੱਪ 'ਚ ਬਹੁਤ ਜ਼ਿਆਦਾ ਐਕਸਪੋਜ਼ ਹੋ ਜਾਏ ਤਾਂ ਅੱਛਾ ਨਹੀਂ ਹੈ, ਮਾਈਕਰੋਪਲਾਸਟਿਕਸ। ਵਰਨਾ ਮੈਂ ਖਾਰੇ ਦਾ ਪ੍ਰੋਪਰ ਪ੍ਰੇਮੀ ਹਾਂ ਜੀ, ਮੈਂ ਤਾਂ ਬਹੁਤ ਯੂਜ਼ ਕਰਦਾ। ਮੈਂ ਪੰਜ ਪੇਟੀਆਂ ਇਕੱਠੀਆਂ ਖਰੀਦਦਾ ਜਦ ਵੀ ਖਰੀਦਦਾ, ਮੇਰੇ ਕੋਲ ਹਮੇਸ਼ਾ ਪਿਆ ਹੁੰਦਾ। ਮੈਨੂੰ ਪਸੰਦ ਹੈ ਕਿਉਂਕਿ ਮੈਨੂੰ ਇੱਕ ਤਾਂ ਸਿੱਧੀ ਬੋਤਲ ਕੱਢੀ ਠੰਡੀ ਜੀ ਪੀ ਲਈ ਤੇ ਮੈਨੂੰ ਉਹਦੀ ਕਾਰਬੋਨੇਸ਼ਨ ਬਹੁਤ ਹੈਲਪਫੁਲ ਲੱਗਦੀ ਹੈ। ਬਾਕੀ ਇਹਦੇ ਡਿਫਰੈਂਟ ਤਰੀਕੇ ਨਾਲ ਡਰਿੰਕਸ ਬਣ ਸਕਦੇ ਨੇ। ਤੁਸੀਂ ਸਟੀਵੀਆ ਉਬਾਲ ਕੇ ਰੱਖ ਲਓ ਜੀ, ਦੋ ਬੂੰਦਾਂ ਸਟੀਵੀਆ ਦੀਆਂ, ਵਿੱਚ ਪੁਦੀਨੇ ਦੇ ਪੱਤੇ ਕ੍ਰਸ਼ ਕਰਕੇ ਪਾਏ, ਨਿੰਬੂ ਰਸ ਵਿੱਚ ਨਿੰਬੂ ਪੂਰਾ ਗਿਰਤਾ, ਸੇਂਧਾ ਨਮਕ, ਤੇ ਬੱਚਿਆਂ ਨੂੰ ਪਿਲਾਤਾ ਐਜ਼ ਅ ਡਰਿੰਕ, ਹੈ ਨਾ। ਬੱਚੇ ਨੂੰ ਐ ਲੱਗੂ ਉਹਨੂੰ ਕੋਲਡ ਡਰਿੰਕ ਪਿਲਾ ਰਹੇ ਹੋ, ਵਿੱਚ ਕੋਈ ਵੀ ਨੈਗੇਟਿਵ ਚੀਜ਼ ਨਹੀਂ ਹੈ। ਕੋਲਡ ਡਰਿੰਕ ਦਾ ਨਾ ਸਭ ਕੁਲਵੰਤ ਜੀ, ਸਭ ਤੋਂ ਬੜਾ ਨੁਕਸਾਨ ਜਿਹੜਾ ਕੋਲਡ ਡਰਿੰਕ ਹੈ ਨਾ, ਉਸ 'ਚ ਨਾ ਬਹੁਤ ਹਾਈ ਕੈਫੀਨ ਆਉਂਦੀ ਹੈ। ਬੱਚੇ ਨੂੰ ਕੈਫੀਨ ਪਿਲਾ ਦਿੰਦੇ, ਤੁਹਾਨੂੰ ਪਤਾ ਹੈ ਪਤਾ ਨਹੀਂ ਕਿਹੜੀ ਕੰਟਰੀ, ਚਾਈਨਾ ਚ ਰੂਲ ਹੈ ਕਿ ਚੌਦਾਂ ਸਾਲ ਤੱਕ ਬੱਚੇ ਨੂੰ ਕੈਫੀਨ ਨਹੀਂ ਦੇਣੀ। ਉਹਦਾ ਕਾਰਨ ਕੈਫੀਨ ਕੈਲਸ਼ੀਅਮ ਦੀ ਐਬਜ਼ੌਰਪਸ਼ਨ ਬੰਦ ਕਰ ਦਿੰਦੀ ਹੈ ਚੌਦਾਂ ਤੋਂ ਅਠਾਰਾਂ ਸਾਲ ਤੱਕ ਦੀ।
ਹੂੰ
ਦੇਖੋ ਕਿੰਨੀ ਇੰਟਰਸਟਿੰਗ ਗੱਲ ਹੈ, ਜੇ ਬੱਚੇ ਨੂੰ ਕੈਫੀਨ ਦੀ ਆਦਤ ਪਾਤੀ, ਛੋਟੇ ਛੋਟੇ ਬੱਚੇ ਨੂੰ ਚਾਹ ਪਿਲਾਉਣ ਲੱਗ ਜਾਂਦੇ ਆ, ਕੈਫੀਨ ਕੈਲਸ਼ੀਅਮ ਦੀ ਐਬਜ਼ੌਰਪਸ਼ਨ ਬੰਦ ਕਰਤੀ, ਬੱਚੇ ਦੀ ਹੱਡੀ ਨਹੀਂ ਗਰੋ ਕਰਨਗੀਆਂ।
ਹੂੰ ਹੂੰ
ਮੇਰੇ ਬੇਟੇ ਨੇ ਅੱਜ ਤੱਕ ਚਾਹ ਦਾ ਟੇਸਟ ਨਹੀਂ ਦੇਖਿਆ ਜੀ, ਕਾਫੀ ਦਾ ਟੇਸਟ ਨਹੀਂ ਦੇਖਿਆ।
ਹੂੰ ਹੂੰ
ਕਿਉਂ? ਸਾਨੂੰ ਪਤਾ ਹੈ ਕਿ ਉਹਦੀ ਉਮਰ ਹਜੇ ਹੱਡੀਆਂ ਵਧਾਉਣ ਦੀ ਹੈ। ਜਦੋਂ ਹੱਡੀਆਂ ਵੱਧ ਕੇ ਉਹਦੀ ਹਾਈਟ ਵਧਣੀ ਜਿੱਥੇ ਕਰਾਂਗੇ ਉਸ ਓਕੇ ਹੈ, ਉਹ ਪੀਣਾ ਚਾਹੇ ਨਾ ਪੀਣਾ ਚਾਹੇ ਉਹਦੀ ਮਰਜ਼ੀ ਹੈ। ਹੁਣ ਜਦੋਂ ਤੁਸੀਂ ਆਹ ਪਿਲਾਤਾ ਬੱਚੇ ਨੂੰ, ਤੁਸੀਂ ਬੱਚੇ ਨੂੰ ਕੈਫੀਨ ਫ੍ਰੀ ਕਰਤਾ, ਤਾਂ ਜਦੋਂ ਵੀ ਕੋਈ ਚੀਜ਼ ਖਰੀਦਦੇ ਹੋ, ਬੜੀ ਕੰਪਨੀਆਂ ਚਾਹ ਦੀ ਨਾ ਰਿਫਰੈਸ਼ਮੈਂਟ ਜਾਂ ਚਾਹ ਦੀ ਸਬਸਟੀਟਿਊਟ ਕੈਫੀਨ ਪਾ ਕੇ ਡੱਬੀ 'ਚ ਦੇ ਦਿੰਦੇ ਆ। ਮੈਂ ਕਿਹਾ ਵਾਹ ਜੀ ਵਾਹ, ਇੱਧਰ ਨੂੰ ਚਾਹ ਨਹੀਂ ਫੜੀ, ਇੱਧਰ ਨੂੰ ਨੱਕ ਨਹੀਂ ਫੜਿਆ, ਐਂ ਫੜ ਲਿਆ, ਕੀ ਫਾਇਦਾ? ਨਹੀਂ ਫੜਿਆ ਤਾਂ ਨੱਕ। ਆਪਾਂ ਨੇ ਕੋਲਡ ਡਰਿੰਕ ਤੋਂ ਬਹੁਤ ਦੂਰ ਰਹਿਣਾ। ਜੇ ਤੁਹਾਡਾ ਬੱਚਾ ਫਿਜ਼ੀ ਡਰਿੰਕਸ ਮੰਗਦਾ, ਸਟੀਵੀਆ ਪਾ ਕੇ, ਨਿੰਬੂ ਪੁਦੀਨਾ ਪਾ ਕੇ ਥੋੜਾ ਜਿਹਾ ਆ ਡਰਿੰਕ ਬਣਾ ਕੇ ਦੇ ਦਿਓ, ਉਹਨੂੰ ਦੱਸਣ ਦੀ ਲੋੜ ਨਹੀਂ ਹੈ। ਉਹਨੂੰ ਤਾਂ ਇਹ ਲੱਗਣਾ ਨਾ ਕਿ ਮੰਮੀ ਨੇ ਮਹਿੰਗਾ ਚੀਜ਼ ਦਿੱਤੀ ਹੈ, ਉਹ ਪੀ ਲੇਗਾ। ਤਾਂ ਖਾਰੇ ਸੋਡੇ ਨੂੰ ਤੁਸੀਂ ਯੂਜ਼ ਕਰਕੇ ਆਪਣੀ ਲਾਈਫ 'ਚ ਅੱਛਾ ਲਾਈਫ ਸਟਾਈਲ ਚੇਂਜ ਕਰ ਸਕਦੇ ਹੋ। ਕਈ ਲੋਕਾਂ ਨੂੰ ਜਿਵੇਂ ਪਸੰਦ ਹੈ, ਉਹ ਐਪਲ ਸਾਈਡਰ ਖਾਰੇ ਸੋਡੇ ਨਾਲ ਹੀ ਪੀ ਕੇ ਫਿਰ ਖਾਣਾ ਸ਼ੁਰੂ ਕਰ ਸਕਦੇ ਜਾਂ ਨਾਲ ਨਾਲ ਪੀ ਜਾਣ, ਇੰਜੋਏ ਵੀ ਹੋ ਜਾਊਗਾ, ਐਪਲ ਸਾਈਡਰ ਵੀ ਪੀਤਾ ਗਿਆ, ਟੇਸਟੀ ਵੀ ਲੱਗ ਜਾਊਗਾ ਜੀ।
ਤੇ ਇਹਦੇ 'ਚ ਤੁਸੀਂ ਇਹ ਦੱਸੋ, ਜਿਵੇਂ ਖਾਰੇ ਸੋਡੇ ਦੇ ਵਿੱਚ ਮੈਂ ਤਾਂ ਅਕਸਰ ਜੇ ਦੇਖਿਆ, ਮੈਂ ਕਿਤੇ ਜੇ ਵਿਆਹ ਸ਼ਾਦੀ ਚਲਾ ਜਾਂ ਉੱਥੇ ਜ਼ਿਆਦਾ ਖਾਧਾ ਜਾਂਦਾ ਜਦੋਂ, ਤਾਂ ਉਹਦੇ ਵਿੱਚ ਲੈਮਨੇਡ ਡਰਿੰਕ ਆਉਂਦੀ ਹੈਗੀ, ਉਹਦੇ 'ਚ ਤਾਂ ਮਿੱਠਾ ਪਾਉਂਦੇ, ਪਰ ਮਿੱਠਾ ਨਾ ਪਵਾਇਆ ਜਾਵੇ, ਖਾਰਾ ਸੋਡਾ ਵਿੱਚ ਹੀ ਪੁਦੀਨਾ, ਵਿੱਚ ਹੀ ਆਪਣਾ ਆਪਣਾ ਜਿਹੜਾ ਕੀ ਕਹਿੰਦੇ ਆ ਉਹਨੂੰ, ਇਹਦੇ ਨਾਲ ਨਮਕ ਹੋ ਜਾਂਦਾ, ਤੇ ਇੱਕ ਅੱਧੀ ਚੀਜ਼ ਜਿਹੜੀ ਜੇਕਰ ਆਪਾਂ ਕੋਈ ਜੜੀ ਬੂਟੀ ਵਿੱਚ ਹੋਰ ਪਾਣੀ ਹੈ ਉਹ ਪਾ ਕੇ ਤੇ ਤੁਸੀਂ ਇਸ ਨੂੰ ਲੈ ਸਕਦੇ ਹੋ। ਇਹ ਜਿਹੜਾ ਤੁਹਾਡੇ ਬਾਡੀ ਦੇ ਅੰਦਰ ਜਿਹੜੇ ਟੌਕਸਿਨਸ ਵੱਧ ਗਏ ਜਾਂ ਤੁਹਾਡਾ ਅਫਾਰਾ ਆ ਗਿਆ ਖਾ ਕੇ, ਉਸ ਨੂੰ ਹਜ਼ਮ ਕਰਨ ਦੇ ਵਿੱਚ ਵੀ ਸਹਾਈ ਹੁੰਦਾ।
ਜੀ ਬਿਲਕੁਲ ਕੁਲਵੰਤ ਜੀ, ਮੇਰਾ ਦੇਖੋ ਜੀ, ਕਿਉਂਕਿ ਮੇਰੇ ਪੁਰਾਣੇ ਦੋਸਤ ਸਾਰੇ ਸੀਗੇ ਖਰਾਬ, ਮੈਂ ਹੁਣ ਵੀ ਉਹਨਾਂ ਨਾਲ ਬਹਿਣਾ, ਮਗਰ ਆਪਾਂ ਵੇਟਰ ਨੂੰ ਇੱਕੋ ਚੀਜ਼ ਕਹੀਦੀ ਹੈ, ਮੈਨੂੰ ਖਾਰੇ ਸੋਡੇ 'ਚ ਨਿੰਬੂ ਤੇ ਨਮਕ ਚਾਹੀਦਾ ਹੈਨਾ। ਅਗਰ ਤੁਸੀਂ ਥੋੜਾ ਜਿਹਾ ਵਧੀਆ ਕਰਨਾ, ਚਾਟ ਮਸਾਲਾ ਜਾਂ ਭੁੰਨਿਆ ਹੋਇਆ ਜੀਰਾ ਪਾ ਸਕਦੇ ਹੋ, ਉਹ ਬਹੁਤ ਘੈਂਟ ਬਣਾ ਦਿੰਦਾ ਹੈ। ਮੈਂ ਉਹ ਆਪਣਾ ਜੋ ਵੀ ਪੀ ਰਹੇ ਹੁੰਦੇ ਨੇ ਹੈਨਾ, ਸੋਮਰਸ, ਉਹ ਪੀ ਜਾਂਦੇ ਆ। ਅਸੀਂ ਆਪਣੇ ਖਾਰੇ ਸੋਡੇ ਦੇ ਤਿੰਨ ਚਾਰ ਗਲਾਸ ਪੀ ਕੇ ਉਹਨਾਂ ਨਾਲ ਪਾਰਟੀ ਕਰ ਲਈਦੀ ਹੈ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਇਹਨੇ ਨਹੀਂ ਪੀਤੀ, ਮੈਨੂੰ ਦਿਖ ਰਿਹਾ ਹੁੰਦਾ ਉਹ ਕੀ ਹਰਕਤਾਂ ਕਰ ਰਹੇ ਨੇ, ਸਾਰਾ ਆਪਣਾ ਸ਼ੁਗਲ ਮੇਲਾ ਕਰ ਲੈਂਦੇ ਹਾਂ, ਮਗਰ ਆਪਾਂ ਫਾਇਦਾ ਲੈ ਕੇ ਆਉਂਦੇ ਹਾਂ, ਉਹ ਨੁਕਸਾਨ ਕਰਕੇ ਆਉਂਦੇ ਹਾਂ, ਬਸ ਇਹਦਾ ਇਹ ਫਾਇਦਾ ਹੈ।
ਤੇ ਖਾਰੇ ਸੋਡੇ ਦੇ ਨਾਲ ਜਿਹੜੀ ਪੱਥਰੀ ਵਾਲਾ ਇਹ ਤੁਸੀਂ ਕਲੀਅਰ ਕਰ ਦਿੱਤਾ, ਹਾਜ਼ਮਾ ਜਿਹੜੀ ਪ੍ਰਕਿਰਿਆ ਇਹ ਕਿਸ ਤਰ੍ਹਾਂ ਠੀਕ ਕਰਦੀ ਹੈਗੀ?
ਕੁਲਵੰਤ ਜੀ, ਜਦ ਵੀ ਆਪਾਂ ਹਾਜ਼ਮਾ ਠੀਕ ਕਰਦੇ ਹਾਂ, ਆਪਣੀ ਸਟਮਕ 'ਚ ਐਸਿਡ ਮੈਟਰ ਕਰਦਾ ਹੈ। ਜਿਹੜੀ ਵੀ ਚੀਜ਼ ਦੇ ਸਟਮਕ ਦਾ ਐਸਿਡ ਦੀ ਪੀਐਚ ਘਟਾਤੀ, that means acid ਵਧਾਤਾ, ਉਹ ਹਾਜ਼ਮੇ 'ਚ ਹੈਲਪ ਕਰੇਗਾ।
ਹੂੰ
ਤਾਂ ਹੀ ਓਵਰ ਈਟਿੰਗ ਤੇ ਅਗਰ ਤੁਸੀਂ ਇਕੱਲਾ ਖਾਰਾ ਸੋਡਾ ਨਿੰਬੂ ਨਾਲ, ਇਕੱਲਾ ਖਾਰਾ ਸੋਡਾ ਪਾਣੀ ਨਾਲ, ਸੌਰੀ ਇਹਦੇ ਨਾਲ ਨਮਕ ਜਾਂ ਨਿੰਬੂ ਨਾਲ ਲੈ ਲਓ, ਤੁਹਾਡਾ ਹਾਜ਼ਮਾ ਬੈਟਰ ਹੋ ਜਾਂਦਾ। ਕਿਉਂ? ਕਿਉਂਕਿ ਉਹਨੇ ਤੁਹਾਡੀ ਸਟਮਕ ਨੂੰ ਐਸਿਡਿਟੀ ਵਾਪਸ ਦੇਤੀ, ਤੁਹਾਨੂੰ ਡਕਾਰ ਜਿਹਾ ਆਉਂਦਾ, ਨਾਲੇ ਕੰਮ ਕੰਮ ਸ਼ੁਰੂ ਹੋ ਜਾਂਦਾ। ਇਸ ਕਰਕੇ ਉਹ ਬਹੁਤ ਵਰਕੇਬਲ ਹੈ ਜੀ।
ਬਹੁਤ ਸ਼ੁਕਰੀਆ ਜੀ, ਤੁਸੀਂ ਇੱਕ ਬਾਕਮਾਲ ਜਾਣਕਾਰੀ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ ਤੇ ਉਮੀਦ ਕਰਦੇ ਹਾਂ ਕਿ ਤੁਹਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਤੇ ਹੁਣ ਜਾਂਦੇ ਜਾਂਦੇ ਆਪਣੇ ਨੰਬਰ ਤੇ ਆਪਣੀ ਡਿਟੇਲਸ ਜਿਹੜੀਆਂ ਨੇ ਉਹ ਸਾਡੇ ਨਾਲ ਸਾਂਝੀਆਂ ਕਰ ਦਿਓ, ਤਾਂ ਕਿ ਜਿਹੜਾ ਕੋਈ ਤੁਹਾਡੇ ਤੋਂ ਕੋਚ ਟ੍ਰੇਨਿੰਗ ਪ੍ਰੋ ਲੈਣ ਲੈਣਾ ਲੈਣਾ ਚਾਹੁੰਦਾ ਹੈ, ਤੁਹਾਡੇ ਤੋਂ ਕੋਈ ਸਮਾਨ ਐਪਲ ਸਾਈਡਰ ਵਗੈਰਾ ਮੰਗਣਾ ਚਾਹੁੰਦਾ ਹੈ ਜਾਂ ਫਿਰ ਤੁਹਾਡੇ ਕੋਲੋਂ ਹੈਲਥ ਕੋਚਿੰਗ ਲੈਣਾ ਚਾਹੁੰਦਾ ਹੈ, ਉਹ ਤੁਹਾਡੇ ਇਹਨਾਂ ਨੰਬਰਾਂ ਤੇ ਸੰਪਰਕ ਕਰਨਾ ਚਾਹੁੰਦਾ। ਜੇ ਸੈਮੀਨਾਰ ਕਦੋਂ ਹੋ ਰਿਹਾ ਇਹ ਵੀ ਦੱਸ ਦਿਓ ਤੁਸੀਂ ਦਰਸ਼ਕਾਂ ਨੂੰ।
ਜੀ ਜੀ ਕੁਲਵੰਤ ਜੀ, ਸੈਮੀਨਾਰ ਹਰ ਸੰਡੇ ਹੁੰਦਾ ਸਵੇਰੇ ਗਿਆਰਾਂ ਵਜੇ ਮੇਰੇ ਆਪਣੇ ਘਰੇ ਪਟਿਆਲੇ 'ਚ। ਜੇ ਤੁਸੀਂ ਸਾਡਾ ਸੈਮੀਨਾਰ ਪਰਸਨਲੀ ਅਟੈਂਡ ਕਰਨਾ ਚਾਹੁੰਦੇ ਹੋ, ਆਪਣੇ ਕੁਐਸਚਨ ਪੁੱਛਣਾ ਚਾਹੁੰਦੇ ਹੋ ਜਾਂ ਮੈਨੂੰ ਮਿਲਣਾ ਚਾਹੁੰਦੇ ਹੋ ਸਿੱਧੇ ਉਸ ਵਕਤ, ਤੁਸੀਂ ਮੇਰੇ ਸੈਮੀਨਾਰ ਤੇ ਆ ਸਕਦੇ ਹੋ। ਤੁਸੀਂ ਮੇਰੇ WhatsApp number nine triple eight four seven five zero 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 ਇਸ ਨੰਬਰ ਤੇ ਸੈਮੀਨਾਰ ਲਿਖ ਕੇ ਭੇਜ ਦੇਣਾ। ਜੇ ਤੁਸੀਂ ਕੋਚ ਬਣਨਾ ਚਾਹੁੰਦੇ ਹੋ, ਸੇਮ ਨੰਬਰ ਤੇ nine triple eight four seven five triple zero ਤੇ ਕੋਚ ਲਿਖ ਕੇ ਭੇਜ ਦੇਣਾ। ਜੇ ਤੁਸੀਂ ਸਾਡੇ ਪ੍ਰੋਡਕਟ ਜਾਂ ਹੈਲਥ ਕੋਚਿੰਗ 'ਚ ਇੰਟਰਸਟਿਡ ਹੋ ਤਾਂ ਨੰਬਰ ਨੋਟ ਕਰ ਲਓ ਜੀ, ਪਚਾਸੀ ਪਚਾਨਵੇਂ ਪਝੱਤਰ ਚਾਲੀ ਨੱਬੇ, ਪਚਾਸੀ ਪਚਾਨਵੇਂ ਪਝੱਤਰ ਚਾਲੀ ਨੱਬੇ। ਦੂਜਾ ਨੰਬਰ ਹੈ ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ, ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ। ਤੀਜਾ ਨੰਬਰ ਹੈ seven nine eight six one one two one one eight, seven nine eight six one one two one one eight। ਇਹ ਤਿੰਨੋਂ ਨੰਬਰਾਂ ਤੋਂ ਕਿਸੇ ਤੇ ਵੀ ਕਾਲ ਕਰਕੇ ਤੁਸੀਂ ਕੋਈ ਪ੍ਰੋਡਕਟ ਮੰਗਾਉਣਾ ਚਾਹੁੰਦੇ ਹੋ, ਕੋਈ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਜਾਂ ਹੈਲਥ ਕੋਚਿੰਗ ਲੈਣਾ ਚਾਹੁੰਦੇ ਹੋ ਤਾਂ ਕਾਲ ਕਰ ਸਕਦੇ ਹੋ ਜੀ।
ਤੇ ਜਿਹੜਾ ਇਹ ਸੈਮੀਨਾਰ ਹੈ ਰਵਿੰਦਰ ਸਿੰਘ ਜੀ, ਇਹਦੇ ਕੀ ਚਾਰਜਿਸ ਲੈਂਦੇ ਹੋ ਤੁਸੀਂ?
ਇਹ ਫ੍ਰੀ ਆਫ ਕਾਸਟ ਹੈ, ਹਰ ਸੰਡੇ ਹੁੰਦਾ। ਅੱਜ ਤੱਕ ਅਸੀਂ ਤਾਂ ਕੋਈ ਚਾਰਜਸ ਨਹੀਂ ਲੈਂਦੇ। ਸਾਡੇ ਕੋਲ ਸੀਟਾਂ ਚੌਦਾਂ ਪੰਦਰਾਂ ਨੇ, ਤਾਂ ਸੀਟਾਂ ਪ੍ਰੀ ਬੁੱਕ ਕਰਨੀਆਂ ਪੈਂਦੀਆਂ ਨੇ। ਜਦ ਇੱਕ ਵਾਰੀ ਤੁਸੀਂ ਸੀਟ ਬੁੱਕ ਕਰਨੀ ਤਾਂ ਅਸੀਂ ਉਨੀ ਸੀਟਾਂ ਘਟਾ ਦਿੰਦੇ ਹਾਂ। ਤਾਂ ਅਗਰ ਤੁਸੀਂ ਬੁੱਕ ਕਰਦੇ ਹੋ ਫ੍ਰੀ ਹੈ, ਮਗਰ ਬੁੱਕ ਕਰਨ ਤੋਂ ਬਾਅਦ ਕੈਂਸਲੇਸ਼ਨ ਅਲਾਉਡ ਨਹੀਂ ਹੈ ਕਿਉਂਕਿ ਨੰਬਰ ਘੱਟ ਜਾਂਦਾ। ਤੇ ਇਸ ਸੰਡੇ ਵੀ ਸੈਮੀਨਾਰ ਹੈ ਸਵੇਰੇ ਗਿਆਰਾਂ ਵਜੇ, ਹੈ ਨਾ? ਅਗਰ ਤੁਸੀਂ ਅਟੈਂਡ ਕਰਨਾ ਚਾਹੁੰਦੇ ਹੋ ਸੰਡੇ ਨੂੰ ਆ ਸਕਦੇ ਹੋ ਜੀ।
ਤੇ ਜੇਕਰ ਕੋਈ ਜ਼ੂਮ ਤੇ ਸੈਮੀਨਾਰ ਕਰਾਉਣਾ ਕਰਾਉਣਾ ਚਾਹੁੰਦਾ ਹੈ ਜਾਂ ਕਿਸੇ ਕਮਿਊਨਿਟੀ ਦਾ, ਉਹਦੇ ਪੈਸੇ ਲੈਂਦੇ ਹੋ ਤੁਸੀਂ?
ਨਹੀਂ ਜੀ ਕੁਲਵੰਤ ਜੀ, ਇਹ ਮੈਨੂੰ ਮੇਰੇ ਪਰਸਨਲੀ ਮੈਨੂੰ ਬਹੁਤ ਅੱਛਾ ਲੱਗਦਾ ਜੇ ਕੋਈ ਕਮਿਊਨਿਟੀ ਵਾਲੇ ਜਾਂ ਕੋਈ ਕਹਿੰਦਾ ਸਾਡੀ ਗੁਰਦੁਆਰੇ ਦੀ ਕਮਿਊਨਿਟੀ ਹੈ, ਸਾਡੇ ਚਾਲੀ ਪੰਜਾਹ ਮੈਂਬਰ ਹੈ, ਕੋਈ ਸੰਧੂ ਕਮਿਊਨਿਟੀ ਹੈ, ਕੋਈ ਜੈਨ ਕਮਿਊਨਿਟੀ ਹੈ, ਉਹ ਇੱਕ ਸੈਮੀਨਾਰ ਕਰਾਉਣਾ ਚਾਹੁੰਦੇ ਆਪਣੇ ਹੈਲਥ ਦਾ, ਮੈਂ ਉਹ ਫ੍ਰੀ ਆਫ ਕਾਸਟ ਕਰਦਾ। ਤੁਸੀਂ ਮੈਨੂੰ ਸਿਰਫ ਕੰਟੈਕਟ ਕਰਕੇ ਮੇਰੇ ਨਾਲ ਟਾਈਮ ਬੰਨ ਲੈਣਾ ਤੇ ਮੈਂ ਤੁਹਾਨੂੰ ਜ਼ੂਮ ਦਾ ਉਹ ਬਣਾ ਕੇ ਲਿੰਕ ਭੇਜ ਦੂੰਗਾ। ਬਿਲਕੁਲ ਟਾਈਮ ਤੇ ਤੁਹਾਡੀ ਕਮਿਊਨਿਟੀ ਲਈ ਸੈਮੀਨਾਰ ਕਰ ਦਿੰਦੇ ਹਾਂ ਫ੍ਰੀ ਆਫ ਕਾਸਟ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ ਜੀ, ਸ਼ੁਕਰੀਆ।
ਮੋਸਟ welcome ਜੀ।
ਸੋ ਰਵਿੰਦਰ ਸਿੰਘ ਜੀ ਤੋਂ ਆਪਾਂ ਜਾਣਿਆ ਖਾਰੇ ਸੋਡੇ ਦੇ ਫਾਇਦੇ, ਖਾਰੇ ਸੋਡੇ ਦੇ ਨਾਲ ਕਿਸ ਤਰੀਕੇ ਦੇ ਨਾਲ ਪੱਥਰੀ ਸਰੀਰ ਦੇ ਵਿੱਚੋਂ ਨਿਕਲਦੀ ਹੈ, ਉਹਦੇ ਪਿੱਛੇ ਦੀ ਕੀ ਸਾਇੰਸ ਹੈ, ਖਾਰੇ ਸੋਡੇ ਦੇ ਨਾਲ ਹਾਜ਼ਮਾ ਪ੍ਰਕਿਰਿਆ ਕਿਵੇਂ ਠੀਕ ਹੁੰਦੀ ਹੈ, ਖਾਰਾ ਸੋਡਾ ਕਿਵੇਂ ਬਾਡੀ ਦੇ ਅੰਦਰ ਦੀਆਂ ਜਿਹੜੀਆਂ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਨੂੰ ਸੋਲਵ ਕਰ ਦਿੰਦਾ ਹੈ ਤੇ ਖਾਰਾ ਸੋਡਾ ਅਸਲ ਦੇ ਵਿੱਚ ਕਿੰਨਾ ਲੈਣਾ ਚਾਹੀਦਾ, ਕਿਵੇਂ ਲੈਣਾ ਚਾਹੀਦਾ ਹੈ ਤੇ ਕਿਹੜੇ ਰੂਪ ਦੇ ਵਿੱਚ ਬਾਡੀ 'ਚ ਜਾਣਾ ਚਾਹੀਦਾ। ਕਿਹਨਾਂ ਕੁਝ ਬੰਦੇ ਇਹੋ ਜਿਹੇ ਵੀ ਨੇ ਜਿਨ੍ਹਾਂ ਨੂੰ ਖਾਰਾ ਸੋਡਾ ਨਹੀਂ ਲੈਣਾ ਚਾਹੀਦਾ ਰਵਿੰਦਰ ਸਿੰਘ ਜੀ?
ਕੁਲਵੰਤ ਜੀ, ਆਪਾਂ ਨੂੰ ਇਹੋ ਜਿਹਾ ਕੋਈ ਕੇਸ ਨਹੀਂ ਪਤਾ, ਹੈ ਨਾ। ਅਗਰ ਬੀਪੀ ਵੱਧਦਾ ਹੈ ਤਾਂ ਲੂਣ ਪਾ ਕੇ ਲੈਣਾ, ਵਰਨਾ ਇਹੋ ਜਿਹਾ ਕੋਈ ਕੇਸ ਨਹੀਂ ਜਿਹੜਾ ਖਾਰਾ ਸੋਡਾ ਨਾ ਲੈ ਸਕੇ।
ਚਲੋ, ਵੈਰੀ ਗੁੱਡ, ਧੰਨਵਾਦ ਜੀ। ਸੋ ਉਮੀਦ ਕਰਦੇ ਹਾਂ ਕਿ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਫਟਾਫਟ ਸ਼ੇਅਰ ਕਰੋ ਜੀ। ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋਗੇ, ਕੋਈ ਨਾ ਕੋਈ ਜ਼ਰੂਰ ਵੇਖੇਗਾ ਤੇ ਕੋਈ ਨਾ ਕੋਈ ਜਦ ਜ਼ਰੂਰ ਵੇਖੇਗਾ ਤੇ ਇੱਕ ਅੱਧੇ ਬੰਦੇ ਨੂੰ ਇਹਦਾ ਜ਼ਰੂਰ ਫਾਇਦਾ ਹੋਏਗਾ। ਤੇ ਜੇਕਰ ਕਿਸੇ ਇੱਕ ਨੂੰ ਵੀ ਫਾਇਦਾ ਹੋ ਗਿਆ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ channel news Asia Punjabi, new life herbal ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।